2027 ਤੇ ਉੱਪਰ, 27 ਦੇ ਵਿੱਚ ਧਰਤੀ ਦੇ ਉੱਪਰ ਪਾਣੀਓ ਪਾਣੀ ਹੋ ਜਾਣਾ। ਨਾਮ ਜਪਣ ਵਾਲੇ ਇੱਥੇ ਰਹਿਣਗੇ, ਹੋਰ ਕਿਸੇ ਨੇ ਨਹੀਂ ਰਹਿਣਾ। ਸਾਰੇ ਖਰਾਬ ਹੋ ਜਾਣਗੇ, ਸਾਰੇ ਹਾਲਾਤ ਖਰਾਬ ਹੋ ਜਾਣਗੇ। ਦੁਨੀਆ ਅੱਧ ਤੋਂ ਵੱਧ ਪ੍ਰਭਾਵਿਤ ਹੋ ਜਾਏਗੀ ਇਹਨਾਂ ਚੀਜ਼ਾਂ ਨਾਲ। ਅੱਧ ਤੋਂ ਵੱਧ ਦੁਨੀਆ ਜਿਹੜੀ ਹੈ ਉਹ ਖਤਮ ਹੋ ਜਾਏਗੀ। ਸਾਧ ਸੰਗਤ, 80% ਦੁਨੀਆ ਨੇ ਖਤਮ ਹੋ ਜਾਣਾ। ਇਹਦੇ ਵਿੱਚ ਉਹ ਬਚਣਗੇ ਜਿਹੜੇ ਪਰਮਾਤਮਾ ਦੇ ਪਿਆਰੇ ਹੋਣਗੇ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। The Gyan TV channel ਦੇ ਨਾਲ ਸਾਰੀ ਸੰਗਤ ਬਣੀ ਹੋਈ ਹੈ। ਪਿਆਰਿਓ, 2027 ਤੱਕ ਧਰਤੀ ਦੇ ਹਾਲਾਤ ਅਜਿਹੇ ਹੋ ਜਾਣਗੇ ਤੇ ਜਲ ਤੋਂ ਥਲ ਹੋ ਜਾਏਗਾ, ਪਾਣੀ ਪਾਣੀ ਹੋ ਜਾਏਗਾ ਚਾਰੇ ਪਾਸੇ। ਤੇ ਇੱਥੇ ਨਾਮ ਜਪਣ ਵਾਲੇ, ਨਾਮ ਲੈਣ ਵਾਲੇ, ਉਹ ਸਤਿਗੁਰੂ ਮਹਾਰਾਜ ਜੀ ਦੇ ਨਾਮ ਨਾਲ ਜੁੜਨ ਵਾਲੇ ਹੀ ਜੀਵਤ ਰਹਿਣਗੇ, ਬਾਕੀ ਕਿਸੇ ਨੇ ਜੀਵਤ ਨਹੀਂ ਰਹਿਣਾ। ਸਾਰੇ ਹੀ ਖਤਮ ਹੋ ਜਾਣਗੇ, ਸਾਰੇ ਇੱਥੇ ਇੰਜ ਕਹਿ ਲਓ ਵੀ ਇੱਥੋਂ ਨਾਸ਼ ਹੋ ਜਾਣਗੇ, ਧਰਤੀ ਦਾ ਅੱਧਾ ਹਿੱਸਾ ਨਾਸ਼ ਹੋ ਜਾਏਗਾ, ਪ੍ਰਕਿਰਿਆ ਐਸੀ ਬਣ ਜਾਣੀ। ਤੇ ਪਰਮਾਤਮਾ ਜੀ ਕਹਿੰਦੇ ਉਹ ਜੀਵਤ ਰਹਿਣਗੇ ਜਿਹੜੇ ਰੱਬ ਦੇ ਪਿਆਰੇ ਹੋਣਗੇ, ਉਹਦਾ ਨਾਮ ਲੈਣ ਵਾਲੇ ਹੋਣਗੇ, ਉਹ ਸਤਿਗੁਰੂ ਮਹਾਰਾਜ ਜੀ ਦੇ ਨਾਲ ਜੁੜਨ ਵਾਲੇ ਹੋਣਗੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਨਾਮ ਲੈਣ ਵਾਲੇ ਹੋਣਗੇ ਤੇ ਉਹ ਆਖਣਗੇ, ਸਤਿਗੁਰੂ ਜੀ ਤੇਰੇ ਹੀ ਆ, ਪਾਤਸ਼ਾਹ ਜੀ ਤੇਰੇ ਹੀ ਆ। ਤੇ ਸਤਿਗੁਰੂ ਜੀ ਨੇ ਇਹ ਗੱਲ ਕਹਿ ਦਿੱਤੀ। ਪਾਤਸ਼ਾਹ ਕਹਿੰਦੇ, ਪੰਚ ਭੂਤ ਸੱਚ ਭੈ ਰਤੇ, ਜੋਤ ਸੱਚੀ ਮਨ ਮਾਹੇ। ਉਸ ਦਾ ਸਾਰਾ ਸਰੀਰ ਪ੍ਰਭੂ ਦੀ ਯਾਦ ਵਿੱਚ, ਪ੍ਰਭੂ ਦੇ ਅਦਬ ਵਿੱਚ ਰੰਗਿਆ ਰਹਿੰਦਾ ਹੈ। ਸਦਾ ਥਿਰ ਪ੍ਰਭੂ ਦੀ ਜੋਤ ਸਦਾ ਉਸ ਦੇ ਮਨ ਵਿੱਚ ਟਿਕੀ ਰਹਿੰਦੀ ਹੈ। ਨਾਨਕ ਔਗਣ ਵਿਸਰੇ, ਗੁਰ ਰਾਖੇ ਪਤ ਤਾਹੇ। ਜਿਸ ਮਨੁੱਖ ਦੀ ਗੁਰੂ ਨੇ ਪਤ ਰੱਖ ਲਈ ਹੋਵੇ, ਉਹਨੂੰ ਲੋਕ ਪਰਲੋਕ ਵਿੱਚ ਇੱਜ਼ਤ ਮਿਲਦੀ ਹੈ, ਵਿਕਾਰ ਉਸ ਤੋਂ ਪਰੇ ਹਟ ਜਾਂਦੇ ਨੇ। ਤੇ ਮੇਰੇ ਸਤਿਗੁਰੂ ਕਹਿੰਦੇ, ਜਿਹੜਾ ਗੁਰੂ ਦੇ ਨਾਲ ਜੁੜ ਜਾਏਗਾ ਉਹ ਤਾਂ ਚੰਗਾ ਰਹੇਗਾ, ਸੁੱਖ ਪਾਏਗਾ, ਉਹਦੇ ਹਾਲਾਤ ਜਿੰਨੇ ਮਾੜੇ ਮਰਜ਼ੀ ਕਿਉਂ ਨਾ ਹੋਣ, ਉਹਦਾ ਕੱਖ ਨਹੀਂ ਵਿਗਾੜ ਸਕਦੇ। ਇਹ ਹਾਲਾਤ ਮਾੜੇ ਉਹਨਾਂ ਲਈ ਹੋਣਗੇ ਜਿਹੜੇ ਗੁਰੂ ਨਾਲੋਂ ਟੁੱਟੇ ਹੋਏ ਨੇ, ਜਿਨ੍ਹਾਂ ਨੇ ਕਦੇ ਸਤਿਨਾਮ ਵਾਹਿਗੁਰੂ ਕਹਿ ਕੇ ਨਹੀਂ ਵੇਖਿਆ, ਜਿਹੜੇ ਗੁਰੂ ਘਰ ਵੀ ਉਦੋਂ ਹੀ ਜਾਂਦੇ ਨੇ ਜਦੋਂ ਸਿਰ ਵਿੱਚ ਡੰਡਾ ਵੱਜਦਾ ਜਾਂ ਦੁੱਖ ਮਿਲਦਾ, ਕਹਿੰਦੇ ਸਤਿਗੁਰੂ ਤੇਰੇ ਹੀ ਆ, ਪਾਤਸ਼ਾਹ ਜੀ ਤੇਰੇ ਹੀ ਆ। ਕਹਿੰਦੇ ਉਂਝ ਉਹ ਗੁਰੂ ਦਾ ਨਾਮ ਵੀ ਨਹੀਂ ਲੈਂਦੇ। ਜਿਵੇਂ ਆਪਾਂ ਕਹਿ ਦਈਏ ਵੀ ਸੁੱਖ ਵੇਲੇ ਉਹਨਾਂ ਕਦੇ ਯਾਦ ਨਹੀਂ ਕੀਤਾ, ਸੁੱਖ ਵੇਲੇ ਕਹਿੰਦੇ ਆ ਉਹ ਤਾਂ ਰੱਬ ਨੂੰ ਵੀ ਟੱਬ ਦੱਸਦੇ ਆ, ਤੇ ਕਹਿੰਦੇ ਜਦੋਂ ਦੁੱਖ ਮਿਲਦਾ ਉਦੋਂ ਉਹ ਭੱਜੇ ਜਾਂਦੇ ਆ, ਕਹਿੰਦੇ ਵੀ ਸਤਿਗੁਰੂ ਤੂੰ ਹੀ ਤੂੰ ਹੈ, ਪਾਤਸ਼ਾਹ ਜੀ ਤੂੰ ਹੀ ਤੂੰ ਹੈ, ਬਚਾ ਲਵੀਂ। ਤੇ ਸਤਿਗੁਰੂ ਕਹਿੰਦੇ ਐਸੇ ਲੋਕ ਜਿਹੜੇ ਸੀ ਉਹਨਾਂ ਲਈ ਇਹ ਖਤਰੇ ਹੋਣਗੇ, ਤੇ ਜਿਹੜੇ ਰੱਬ ਦੇ ਪਿਆਰੇ ਨੇ, ਉਹਦੇ ਦੁਲਾਰੇ ਨੇ, ਉਹਨਾਂ ਲਈ ਕੋਈ ਖਤਰਾ ਨਹੀਂ। ਸਤਿਗੁਰੂ ਕਹਿੰਦੇ ਉਹਨਾਂ ਦਾ ਹਾਲਾਤ ਕੁਝ ਵੀ ਵਿਗਾੜ ਨਹੀਂ ਸਕਣਗੇ। ਕਹਿੰਦੇ ਪਰਮਾਤਮਾ ਉਹਨਾਂ ਦੀ ਰੱਖਿਆ ਆਪ ਕਰੇਗਾ।
ਵਾਲ ਨਾ ਵਿੰਗਾ ਹੋਆ ਵਿੱਚ ਕਰਤਾ ਪੁਰਖ ਖਲੋਆ, ਆਪਾਂ ਪੜ੍ਹਦੇ ਆ ਨਾ, ਮੇਰੇ ਸਤਿਗੁਰੂ ਕਹਿੰਦੇ ਉਹਨਾਂ ਲਈ ਹੈ, ਸਤਿਗੁਰੂ ਉਹਨਾਂ ਲਈ ਖੜੇ ਨੇ ਜਿਹੜੇ ਕਹਿੰਦੇ ਭਾਈ ਆਪਣੀ ਰੱਖਿਆ ਆਪ ਕਰਨਗੇ। ਸਤਿਗੁਰੂ ਉਹਨਾਂ ਦੇ ਵਿੱਚ ਸਹਾਈ ਹੋਏਗਾ, ਪਾਤਸ਼ਾਹ ਉਹਨਾਂ ਦੇ ਵਿੱਚ ਸਹਾਈ ਹੋਏਗਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਦੇ ਵਿੱਚ ਸਹਾਈ ਹੋਣਗੇ ਤੇ ਸਤਿਗੁਰੂ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕੇਗਾ। ਉਹਨਾਂ ਨੂੰ ਹੋਰ ਨਹੀਂ ਹੋਇਆ, ਉਹ ਦੂਜਿਆਂ ਦੀ ਸੇਵਾ ਵੀ ਕਰਨਗੇ, ਦੂਜਿਆਂ ਨੂੰ ਬਚਾਉਣਗੇ। ਮਹਾਂਪੁਰਖਾਂ ਦਾ ਅੱਜ ਕੱਲ੍ਹ ਕੰਮ ਕੀ ਹੈ ਬਈ? ਜਿਹੜੇ ਬੰਦਗੀ ਵਾਲੇ ਸਾਧੂ ਸੰਤ ਪਹਿਲੇ ਹੋਏ ਜਾਂ ਅੱਜ ਹਨ, ਉਹ ਦੁਨੀਆ ਨੂੰ ਇਹੋ ਕਹਿੰਦੇ ਆ, ਭਾਈ ਸਮਾਂ ਥੋੜਾ ਹੀ ਹੈ, ਰੱਬ ਨਾਲ ਜੁੜ ਜਾਓ, ਪਰਮਾਤਮਾ ਨਾਲ ਜੁੜ ਜਾਓ। ਜੇ ਅੱਜ ਅਸੀਂ ਇਹ ਗੱਲ ਨੂੰ ਇਗਨੋਰ ਕਰਦੇ ਹਾਂ ਤੇ ਕੱਲ ਨੂੰ ਸਾਡੇ ਲਈ ਦੁੱਖ ਬਣੇਗਾ। ਜੇ ਅੱਜ ਅਸੀਂ ਸੁਣ ਕੇ ਮੰਨ ਲੈਂਦੇ ਹਾਂ ਤੇ ਪਿਆਰਿਓ ਸਾਡੇ ਲਈ ਸੁੱਖ ਬਣੇਗਾ। ਬਸ ਗੱਲ ਤੇ ਇੱਥੇ ਕੁ ਖੜੀ ਹੈ। ਅਸੀਂ ਗੁਰੂ ਘਰ ਜਾਇਆ ਕਰੀਏ, ਸਤਿਗੁਰੂ ਨੂੰ ਅਰਦਾਸ ਕਰਿਆ ਕਰੀਏ, ਪਾਤਸ਼ਾਹ ਹੁਣ ਤੂੰ ਹੀ ਕਿਰਪਾ ਕਰ, ਤੇ ਮੇਰੇ ਸਤਿਗੁਰੂ ਜੀ ਫੇਰ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।